ਪੰਜਾਬ ਦੀਆਂ ਜਿਮਨੀ ਚੋਣਾਂ ਦੀਆਂ ਦੋ ਸੀਟਾਂ ਉੱਤੇ ਜੋ ਨਤੀਜੇ ਆਏ ਨੇ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਲਈ ਨਿਰਾਸ਼ਾਜਨਕ ਹੈ। ਡਾਕਟਰ dharamvir gandhi patiala ਤੋਂ ਜੋ ਸਾਂਸਦ ਹੈਗੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਡਾਕਟਰ ਗਾਂਧੀ, ਇਹ ਕਾਰਨ ਕੀ ਰਿਹਾ ਕਿ ਦੋ ਮਹੀਨੇ ਦੇ ਵਿੱਚ ਹੀ ਲੋਕਾਂ ਦਾ ਜਿਹੜਾ ਮੋਹ ਹੈਗਾ ਉਹ ਭੰਗ ਹੋਇਆ ਹੈ ਪਾਰਟੀ ਤੋਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹਨਾਂ ਲੋਕਾਂ ਨੇ ਸਾਨੂੰ ਵੋਟ ਦਿੱਤੀ ਹੈਗੀ ਹੈ, ਉਹਨਾਂ ਦਾ ਮੈਂ ਔਰ ਵੋਟਰਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਸਾਡੀ ਸਾਡੀ ਫਿਲਾਸਫੀ ਵਿੱਚ, ਸਾਡੀ ਵਿਚਾਰਧਾਰਾ ਵਿੱਚ, ਸਾਡੀ ਪਾਰਟੀ ਵਿੱਚ ਵਿਸ਼ਵਾਸ ਜਤਾਇਆ ਹੈਗਾ। ਔਰ ਦੂਜੀ ਗੱਲ ਹੈ ਕਿ ਸੱਚਮੁੱਚ ਹੀ ਸਾਡੇ ਵਾਸਤੇ ਵੀ ਇਹ ਚਿੰਤਾ ਦਾ ਵਿਸ਼ਾ ਹੈ, ਮੰਥਨ ਦਾ ਵਿਸ਼ਾ ਹੈਗਾ ਕਿ ਕਿਉਂ ਦੋ ਮਹੀਨੇ ਵਿੱਚ ਸਾਡਾ ਜਿਹੜਾ ਆਧਾਰ ਸੀਗਾ ਉਹਨੂੰ ਖੋਰਾ ਲੱਗਿਆ ਹੈਗਾ। ਤੇ ਉਹਦੇ 'ਚ ਬਹੁਤ ਸਾਰੇ ਕਾਰਨ ਹੋਣਗੇ, ਸਾਡੇ ਸੰਗਠਨਾਤਮਕ ਕਾਰਨ ਵੀ ਹੋਣਗੇ, ਜਥੇਬੰਦਕ ਕਾਰਨ ਵੀ ਹੋਣਗੇ, ਉਹਦੇ 'ਚ ਸਿਆਸੀ ਕਾਰਨ ਵੀ ਹੋਣਗੇ। ਦਿੱਲੀ 'ਚ ਜੋ ਮਤਲਬ ਘਟਨਾਕ੍ਰਮ ਵਾਪਰਦਾ ਹੈਗਾ, ਉਹਦਾ ਵੀ ਕਿਤੇ ਨਾ ਕਿਤੇ ਕੋਈ ਅਸਰ ਆਇਆ ਹੋਊਗਾ। ਤੇ ਅਸੀਂ ਉਹਨੂੰ ਆਪਣੀ ਗੰਭੀਰ ਗਹਿਨ ਵਿਚਾਰ ਚਰਚਾ ਕਰਕੇ ਅਸੀਂ ਦੋ ਹਜ਼ਾਰ ਸਤਾਰਾਂ ਵਾਸਤੇ ਆਪਣੇ ਜਿਹੜੇ ਮੁੱਦੇ ਆ ਉਹਨਾਂ ਨੂੰ ਹੋਰ ਨਿਖਾਰ ਕੇ ਇਹਨਾਂ ਦੋਨਾਂ ਜਿਹੜੀ ਰਾਜਨੀਤਿਕ ਪਾਰਟੀਆਂ ਨੇ, ਮੁੱਖ ਰਾਜਨੀਤਿਕ ਪਾਰਟੀਆਂ ਅਕਾਲੀ ਦਲ, ਕਾਂਗਰਸ ਤੇ ਭਾਜਪਾ ਜਿਹੜੀ ਪਾਰਟੀਆਂ ਨੇ, ਇਹਨਾਂ ਦੀ ਜਿਹੜੀ ਛਲਾਵੇ ਵਾਲੀ ਜਾਂ ਧੋਖੇ ਵਾਲੀ ਜਾਂ ਇਹਨਾਂ ਦੀ ਲੁਟੇਰੀ ਜੋ ਰਾਜਨੀਤੀ ਹੈਗੀ ਹੈ, ਉਹਨੂੰ ਉਹਨੂੰ ਹੋਰ ਲੋਕਾਂ 'ਚ ਐਕਸਪੋਜ਼ ਕਰਕੇ ਉਹਦੇ ਉਲਟ ਆਪਣੇ ਜਿਹੜੇ ਮੁੱਦੇ ਹੈਗੇ ਉਹਨਾਂ ਨੂੰ ਸਾਰਥਕ ਰੂਪ 'ਚ ਪੇਸ਼ ਕਰਕੇ, ਪੰਜਾਬ ਦੇ ਸਮੱਸਿਆਵਾਂ ਦੇ ਹੱਲ ਪੇਸ਼ ਕਰਕੇ ਇੱਕ ਮੈਨੀਫੈਸਟੋ ਦੀ ਸ਼ਕਲ 'ਚ ਅਸੀਂ ਬਹੁਤ ਜਲਦੀ ਪੰਜਾਬ ਦੇ ਲੋਕਾਂ ਤੱਕ ਲੈ ਕੇ ਜਾਵਾਂਗੇ, ਪਿੰਡ-ਪਿੰਡ ਲੈ ਕੇ ਜਾਵਾਂਗੇ, ਮੁਹੱਲੇ ਤੱਕ ਲੈ ਕੇ ਜਾਵਾਂਗੇ, ਉੱਤੇ ਬਹਿਸ ਕਰਾਵਾਂਗੇ, ਤਾਂ ਜੋ ਅਸੀਂ ਪੰਜਾਬ ਵਿੱਚ ਇੱਕ ਬਹੁਤ ਵੱਡੀ ਲਹਿਰ ਇਹਨਾਂ ਦੋਹਾਂ ਪਾਰਟੀਆਂ ਖਿਲਾਫ ਖੜੀ ਕਰਕੇ ਜਿਹੜਾ ਸਤਾਰਾਂ ਦਾ ਚੋਣ ਦੰਗਲ ਹੈ ਉਹ 'ਚ ਅਸੀਂ ਜੇਤੂ ਹੋ ਕੇ ਬਾਹਰ ਨਿਕਲੀਏ।
ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜਾ ਕੈਂਡੀਡੇਟਸ ਚੁਣੇ ਗਏ ਨੇ ਪਾਰਟੀ ਵੱਲੋਂ, ਉਹ ਕੈਂਡੀਡੇਟਸ ਦੇ ਵਿੱਚ ਕੋਈ ਗੜਬੜ ਦੇਖਣ ਨੂੰ ਮਿਲੀ ਹੈ, ਤਾਂ ਕਿ ਲੋਕਾਂ ਨੂੰ ਸਹੀ ਤਰੀਕੇ ਨਾਲ ਉਹ ਉਹ ਉਹਦੀ ਕਮੀ ਹੈ, ਇੱਕ ਉਹ ਕੈਂਡੀਡੇਟ ਦਾ ਸਹੀ ਚੋਣ ਆਪ ਨਹੀਂ ਹੋ ਸਕਿਆ, ਜਿਹਦੇ ਕਰਕੇ ਪਾਰਟੀ ਦੇ ਹਾਲ ਹੋਇਆ।
ਦੇਖੋ, ਜਿੱਥੇ ਤੱਕ ਬਠਿੰਡਾ ਤਅੱਲਕ, ਉੱਥੇ ਤੋਂ ਸ਼ੁਰੂ ਵਿੱਚ ਸਾਨੂੰ ਜੋ ਕੈਂਡੀਡੇਟ ਚੁਣਿਆ ਸੀਗਾ ਉਹਦੇ ਕੁਝ ਗੱਲਾਂ ਬਾਰੇ ਜੋ ਬਾਅਦ 'ਚ ਪਤਾ ਲੱਗਿਆ, ਤਾਂ ਸਾਡੀ ਜਿਵੇਂ ਸਾਡੀ ਪਾਰਟੀ ਦਾ ਅਸੂਲ ਹੈ ਕਿ ਜੇ ਸਾਨੂੰ ਕੋਈ ਕੈਂਡੀਡੇਟ ਢੁਕਵਾਂ ਨਹੀਂ ਲੱਭਦਾ ਜਾਂ ਉਹਦੇ ਖਿਲਾਫ ਕੋਈ ਇੱਦਾਂ ਦੇ ਕੇਸ ਆਉਂਦੇ ਆ ਜਿਹੜੇ ਕਿ ਚੰਗੇ ਨਹੀਂ ਹੈਗੇ ਜਾਂ ਲੋਕਾਂ 'ਚ ਮਾੜਾ ਪ੍ਰਭਾਵ ਛੱਡਦੇ, ਤਾਂ ਅਸੀਂ ਕੈਂਡੀਡੇਟ ਵਿਡਰਾਅ ਕਰਦੇ ਹਾਂ। ਦਿੱਲੀ 'ਚ ਵੀ ਕੀਤਾ ਸੀਗਾ, ਉੱਥੇ ਵੀ ਕੀਤਾ ਹੈਗਾ। ਪਟਿਆਲੇ 'ਚ ਵੀ ਅਸੀਂ ਸੋਚ ਸਮਝ ਕੇ ਕੈਂਡੀਡੇਟ ਸਾਰਿਆਂ ਦੀ ਸਕਰੀਨਿੰਗ ਕਰਕੇ ਕੈਂਡੀਡੇਟ ਚੁਣਿਆ ਸੀਗਾ ਤੇ ਉਹ 'ਚ ਮੇਰਾ ਖਿਆਲ ਹੈ ਕਿ ਪਟਿਆਲੇ 'ਚ ਅਜਿਹੀ ਗੱਲ ਕੋਈ ਹੈ ਨਹੀਂ ਕੋਈ ਕਿ ਕੈਂਡੀਡੇਟ ਸਾਨੂੰ ਮਤਲਬ ਕੋਈ ਸਾਡੇ ਕੈਂਡੀਡੇਟ ਤੇ ਕੋਈ ਇਲਜ਼ਾਮ ਹੋਵੇ ਜਾਂ ਸਾਡੇ ਕੈਂਡੀਡੇਟ ਕੋਈ ਦਾਗੀ ਹੋਵੇ।
ਇਹ ਸਨ ਡਾਕਟਰ dharamvir gandhi. ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਜੋ ਇਹ ਨਤੀਜੇ ਆਏ ਨੇ, ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਇੱਕ ਲੈਸਨ ਹੈ ਔਰ ਪੂਰੇ ਤਰੀਕੇ ਨਾਲ ਇਹਨਾਂ ਨਤੀਜਿਆਂ ਦੀ ਪੜਚੋਲ ਕੀਤੀ ਜਾਵੇਗੀ ਕਿ ਆਖਿਰ ਕਮੀ ਕਿੱਥੇ ਰਹੀ ਹੈ ਕਿ ਜੋ ਪਾਰਟੀ ਨੂੰ ਇਹਨਾਂ ਦੋਹਾਂ ਹੀ ਸੀਟਾਂ ਦੇ ਉੱਤੇ ਹਾਰ ਮਿਲੀ ਹੈ। ਕੈਮਰਾਮੈਨ ਪ੍ਰਵੀਨ ਦੀਕਸ਼ਿਤ ਦੇ ਨਾਲ ਸਰਬਜੀਤ ਸਿੰਘ, ABP Sanjha, patiala.